ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਤੇ ਆਓ ਜੀ, ਅੱਜ ਤੁਹਾਨੂੰ ਅਸੀਂ ਸੁਣਾਉਣ ਜਾ ਰਹੇ ਹਾਂ ਇੱਕ ਹੋਰ ਪਿਆਰੀ ਜਿਹੀ ਪੰਜਾਬੀ ਕਹਾਣੀ। ਇਹ ਕਹਾਣੀ ਇੱਕ ਕੋਇਲ ਤੇ ਕਾਂ ਦੀ ਕਹਾਣੀ ਹੈ। ਕਿਤੇ ਇੱਕ ਵੱਡੇ ਹਰੇ ਭਰੇ ਜੰਗਲ ਵਿੱਚ ਇੱਕ ਕੋਇਲ ਤੇ ਕਾਂ ਰਹਿੰਦੇ ਸਨ। ਜੰਗਲ ਵਿੱਚ ਹਰ ਕਿਸਮ ਦੇ ਪੰਛੀਆਂ ਅਤੇ ਜਾਨਵਰਾਂ ਨਾਲ ਆਲੇ-ਦੁਆਲੇ ਦੇ ਸਾਰੇ ਦਰਖਤ ਭਰੇ ਹੋਏ ਸਨ। ਜਿੱਥੇ ਮੋਰ ਆਪਣੇ ਸੁੰਦਰ ਨੱਚ ਨਾਲ ਜੰਗਲ ਦੀ ਰੌਣਕ ਵਧਾਉਂਦਾ, ਉੱਥੇ ਹੀ ਤੋਤਾ ਆਪਣੀ ਮਿੱਠੀ ਬੋਲੀ ਨਾਲ ਸਭ ਦਾ ਮਨ ਮੋਹ ਲੈਂਦਾ। ਕੋਇਲ ਕਾਲੇ ਰੰਗ ਦੀ ਹੋਣ ਦੇ ਬਾਵਜੂਦ ਵੀ ਆਪਣੀ ਮਿੱਠੀ ਬੋਲੀ ਕਰਕੇ ਸਭ ਦੀ ਪਿਆਰੀ ਸੀ। ਜਦੋਂ ਵੀ ਉਹ ਗਾਉਂਦੀ, ਜੰਗਲ ਦੇ ਸਾਰੇ ਪੰਛੀ ਠਹਿਰ ਕੇ ਉਸ ਦੀ ਬੋਲੀ ਸੁਣਦੇ। ਉਸ ਦੀ ਮਿੱਠੀ ਆਵਾਜ਼ ਹਰ ਦਿਲ ਵਿੱਚ ਮਿਠਾਸ ਭਰ ਜਾਂਦੀ। ਦੂਜੇ ਪਾਸੇ ਕਾਂ ਆਪਣੇ ਕਰਕਸ਼ ਸੁਰਾਂ ਕਰਕੇ ਜੰਗਲ ਦੇ ਪੰਛੀਆਂ ਲਈ ਇੱਕ ਤਕਲੀਫ ਬਣਿਆ ਹੋਇਆ ਸੀ। ਉਹ ਹਮੇਸ਼ਾ ਹੋਰਾਂ ਦੀਆਂ ਚੀਜ਼ਾਂ ਖੋਹ ਕੇ ਖਾਣ ਦੀ ਕੋਸ਼ਿਸ਼ ਕਰਦਾ ਰਹਿੰਦਾ ਸੀ ਅਤੇ ਆਪਣੇ ਗੁੱਸੇ ਵਾਲੇ ਸੁਭਾਅ ਕਰਕੇ ਕਿਸੇ ਨੂੰ ਵੀ ਖੁਸ਼ ਨਹੀਂ ਸੀ ਕਰ ਸਕਦਾ। ਹਰ ਕਿਸੇ ਨਾਲ ਉਹ ਲੜਦਾ ਝਗੜਦਾ ਹੀ ਰਹਿੰਦਾ ਸੀ। ਇੱਕ ਦਿਨ ਜਦ ਬਸੰਤ ਆਇਆ ਤਾਂ ਸਾਰੇ ਪੰਛੀ ਖੁਸ਼ੀ ਮਨਾ ਰਹੇ ਸਨ। ਕੋਇਲ ਨੇ ਵੀ ਆਪਣੀ ਮਿੱਠੀ ਬੋਲੀ ਨਾਲ ਸਭ ਨੂੰ ਮੋਹ ਲਿਆ। ਲੋਕ ਵੀ ਉਸ ਦੀ ਸੁਰੀਲੀ ਧੁਨ ਸੁਣ ਕੇ ਆਨੰਦ ਮਾਣ ਰਹੇ ਸਨ। ਕਾਂ ਨੂੰ ਇਹ ਸਭ ਦੇਖ ਕੇ ਜਲਨ ਹੋਣ ਲੱਗੀ। ਉਹ ਸੋਚਣ ਲੱਗਾ ਕਿ ਕੋਇਲ ਹਮੇਸ਼ਾ ਸਾਰਿਆਂ ਦੀ ਚਹੀਤੀ ਕਿਉਂ ਬਣੀ ਰਹਿੰਦੀ ਆ? ਮੈਂ ਵੀ ਤਾਂ ਕਾਲੇ ਰੰਗ ਦਾ ਹਾਂ, ਪਰ ਮੈਨੂੰ ਕੋਈ ਪਿਆਰ ਨਹੀਂ ਕਰਦਾ। ਕਾਂ ਨੇ ਇੱਕ ਚਲਾਕੀ ਭਰੀ ਯੋਜਨਾ ਬਣਾਉਣ ਦੀ ਸੋਚੀ। ਉਸ ਨੇ ਬੜੀ ਹੀ ਚਲਾਕੀ ਦੇ ਨਾਲ ਇੱਕ ਯੋਜਨਾ ਬਣਾਈ। ਉਹ ਸੋਚਣ ਲੱਗਾ ਕਿ ਜੇਕਰ ਉਹ ਕੋਇਲ ਵਰਗਾ ਗਾ ਸਕੇ ਤਾਂ ਲੋਕ ਉਸ ਨੂੰ ਪਿਆਰ ਕਰਨ ਲੱਗਣਗੇ। ਉਹ ਕੋਇਲ ਕੋਲ ਗਿਆ ਤੇ ਕਿਹਾ, "ਮੇਰੀ ਮਦਦ ਕਰ, ਮੈਂ ਵੀ ਤੇਰੇ ਵਾਂਗ ਮਿੱਠਾ ਗਾਣਾ ਗਾਉਣਾ ਚਾਹੁੰਦਾ ਹਾਂ।" ਕੋਇਲ ਹੱਸ ਕੇ ਬੋਲੀ, ਗਾਣਾ ਸਿੱਖਣ ਲਈ ਧੀਰਜ ਅਤੇ ਮਿਹਨਤ ਦੀ ਲੋੜ ਹੁੰਦੀ ਹੈ, ਜੋ ਤੇਰੇ ਕੋਲੇ ਬਿਲਕੁਲ ਵੀ ਨਹੀਂ ਹੈ। ਜੇਕਰ ਤੂੰ ਅਸਲ ਵਿੱਚ ਸਿੱਖਣਾ ਚਾਹੁੰਦਾ ਏਂ ਤਾਂ ਮੈਂ ਤੈਨੂੰ ਸਿਖਾਵਾਂਗੀ। ਕਾਂ ਨੇ ਸੋਚਿਆ ਕਿ ਬਿਨਾਂ ਮਿਹਨਤ ਕੀਤੇ ਕੋਈ ਸ਼ਾਰਟਕਟ ਰਸਤਾ ਲੱਭਣਾ ਚਾਹੀਦਾ ਹੈ। ਇੱਕ ਦਿਨ ਜਦ ਕੋਇਲ ਇੱਕ ਦਰਖਤ ਦੀ ਟਾਹਣੀ ਤੇ ਬੈਠੀ ਗਾ ਰਹੀ ਸੀ, ਕਾਂ ਨੇ ਇੱਕ ਨਕਲੀ ਯੋਜਨਾ ਬਣਾਈ। ਉਸ ਨੇ ਸੋਚਿਆ ਕਿ ਜੇਕਰ ਉਹ ਆਪਣੇ ਗਲੇ 'ਚ ਕੋਇਲ ਵਰਗਾ ਸੁਰੀਲਾਪਣ ਲਿਆ ਸਕੇ ਤਾਂ ਸਭ ਉਸ ਨੂੰ ਵੀ ਪਿਆਰ ਕਰਨ ਲੱਗਣਗੇ। ਉਸ ਨੇ ਕੋਇਲ ਨੂੰ ਚਲਾਕੀ ਨਾਲ ਕਿਹਾ ਕਿ ਮੈਂ ਤੇਰੀ ਮਿੱਠੀ ਆਵਾਜ਼ ਨੂੰ ਆਪਣੇ ਗਲੇ ਵਿੱਚ ਲਿਆਉਣ ਲਈ ਇੱਕ ਵਿਸ਼ੇਸ਼ ਤਰੀਕਾ ਜਾਣਦਾ ਹਾਂ, ਪਰ ਤੂੰ ਮੈਨੂੰ ਪਹਿਲਾਂ ਆਪਣਾ ਗਾਣਾ ਸਿਖਾ। ਕੋਇਲ ਨੇ ਖੁਸ਼ ਹੋ ਕੇ ਉਸ ਨੂੰ ਗਾਉਣ ਦੀਆਂ ਕੁਝ ਤਕਨੀਕਾਂ ਦੱਸਣੀਆਂ ਸ਼ੁਰੂ ਕੀਤੀਆਂ, ਪਰ ਕਾਂ ਨੂੰ ਹਲੇ ਵੀ ਧੀਰਜ ਨਹੀਂ ਸੀ। ਇੱਕ ਦਿਨ ਜਦ ਕਾਂ ਨੇ ਆਪਣੇ ਆਪ ਨੂੰ ਗਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਫਿਰ ਵੀ ਆਪਣੀ ਉਹੀ ਕਰਕਸ਼ ਭਰੀ ਆਵਾਜ਼ 'ਚ ਗਾਉਂਦਾ ਰਿਹਾ, ਜਿਸ ਨੂੰ ਸੁਣ ਕੇ ਜੰਗਲ ਦੇ ਸਾਰੇ ਪੰਛੀ ਹੱਸਣ ਲੱਗ ਪਏ। ਕੋਇਲ ਨੇ ਹੌਲੀ-ਹੌਲੀ ਕਿਹਾ, "ਕਾਂ, ਗਾਣਾ ਮਿਹਨਤ ਅਤੇ ਸਮੇਂ ਨਾਲ ਆਉਂਦਾ ਏ। ਤੂੰ ਇੱਕੋ ਦਿਨ 'ਚ ਹੀ ਮਿੱਠੀ ਬੋਲੀ ਨਹੀਂ ਗਾ ਸਕਦਾ।" ਕਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹ ਸਮਝ ਗਿਆ ਕਿ ਹਰ ਇੱਕ ਦੀ ਆਪਣੀ ਇੱਕ ਵਿਸ਼ੇਸ਼ਤਾ ਹੁੰਦੀ ਹੈ, ਕਿਉਂਕਿ ਕੋਇਲ ਦੀ ਮਿੱਠੀ ਬੋਲੀ ਉਸ ਦੀ ਪ੍ਰਕਿਰਤੀ ਦਾ ਇੱਕ ਹਿੱਸਾ ਸੀ, ਜਿਵੇਂ ਕਿ ਕਾਂ ਦੀ ਕਰਕਸ਼ ਆਵਾਜ਼ ਧੁਨੀ। ਕਾਂ ਨੇ ਸਮਝ ਲਿਆ ਕਿ ਜੀਵਨ ਵਿੱਚ ਹਰ ਕੋਈ ਵੱਖਰਾ ਹੁੰਦਾ ਹੈ, ਕੋਈ ਇੱਕੋ ਜਿਹਾ ਨਹੀਂ ਹੁੰਦਾ। ਪਰਮਾਤਮਾ ਨੇ ਹਰ ਜੀਵ ਦੀ ਆਪਣੀ ਇੱਕ ਖੂਬੀ ਬਣਾਈ ਹੈ ਅਤੇ ਇਹ ਜ਼ਰੂਰੀ ਨਹੀਂ ਕਿ ਜੋ ਦੂਸਰਾ ਕਰ ਸਕਦਾ ਹੈ ਉਹ ਅਸੀਂ ਵੀ ਕਰ ਸਕਦੇ ਹਾਂ ਤੇ ਜੋ ਅਸੀਂ ਕਰ ਸਕਦੇ ਹਾਂ ਉਹ ਦੂਸਰਾ ਵੀ ਕਰ ਸਕਦਾ ਹੈ। ਇਸ ਲਈ ਸਾਨੂੰ ਕਦੇ ਵੀ ਕਿਸੇ ਦੀ ਬਰਾਬਰੀ ਕਰਨ ਦਾ ਨਹੀਂ ਸੋਚਣਾ ਚਾਹੀਦਾ।
ਕੋਇਲ ਨੇ ਕਾਂ ਨੂੰ ਦਿਲਾਸਾ ਦਿੱਤਾ ਅਤੇ ਕਿਹਾ ਕਿ ਤੂੰ ਵੀ ਜੰਗਲ ਲਈ ਇੱਕ ਜ਼ਰੂਰੀ ਪੰਛੀ ਹੈ। ਤੇਰਾ ਕੰਮ ਹੈ ਸਫਾਈ ਰੱਖਣਾ ਅਤੇ ਇਹ ਵੀ ਇੱਕ ਮਹੱਤਵਪੂਰਨ ਕੰਮ ਹੈ। ਇਸ ਤਰ੍ਹਾਂ ਕਾਂ ਨੇ ਆਪਣੇ ਆਪ ਨੂੰ ਕਬੂਲ ਕਰਨਾ ਸਿੱਖ ਲਿਆ ਅਤੇ ਕੋਇਲ ਦੀ ਮਿੱਠੀ ਬੋਲੀ ਤੇ ਜਲਨ ਕਰਨੀ ਛੱਡ ਦਿੱਤੀ ਤੇ ਉਹ ਸਮਝ ਗਿਆ ਕਿ ਸਾਰੇ ਪੰਛੀਆਂ ਨੂੰ ਪਰਮਾਤਮਾ ਨੇ ਆਪਣੀ ਆਪਣੀ ਬੋਲੀ ਦਿੱਤੀ ਹੈ, ਜਿਸ ਦੇ ਨਾਲ ਉਹ ਜਾਣੇ ਜਾਂਦੇ ਨੇ। ਉਸ ਤੋਂ ਬਾਅਦ ਕਾਂ ਸਾਰੇ ਪੰਛੀਆਂ ਨਾਲ ਰਲ ਕੇ ਰਹਿਣ ਲੱਗਾ। ਇਸ ਕਹਾਣੀ ਤੋਂ ਅਸੀਂ ਇਹੀ ਸਿੱਖਦੇ ਹਾਂ ਕਿ ਹਰ ਕਿਸੇ ਦੀ ਆਪਣੀ ਇੱਕ ਵਿਸ਼ੇਸ਼ਤਾ ਹੁੰਦੀ ਹੈ ਅਤੇ ਸਾਨੂੰ ਆਪਣੇ ਆਪ ਨੂੰ ਕਬੂਲਣਾ ਚਾਹੀਦਾ ਹੈ। ਕਿਸੇ ਹੋਰ ਨਾਲ ਈਰਖਾ ਕਰਨ ਦੀ ਬਜਾਏ ਸਾਨੂੰ ਆਪਣੇ ਗੁਣਾਂ ਨੂੰ ਵਧਾਉਣਾ ਚਾਹੀਦਾ ਹੈ ਤੇ ਸਾਡੇ ਕੋਲੇ ਜੋ ਹੈ, ਉਸ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਮਿਲਦੇ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ।